ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ, ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ?
ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ, ਇਹ ਤਾਂ ਨਹੀਂ ਪਤਾ ਯਾਰ, ਪਰ ਗੱਲ ਇਹ ਆ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ, ਕਿਉਂਕਿ ਚੋਣਾਂ ਦਾ ਵਰ੍ਹਾ ਇਹ। ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪਦਾ ਜ਼ੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ। ਲਗਭਗ ਚਾਰ ਸੌ ਬੱਸ ਸਾਡੀ ਇੱਥੇ ਆਈ ਹੈ। ਅਸੀਂ ਪੂਰਾ ਜ਼ੋਰ ਲਾਇਆ ਇੱਥੇ ਪੂਰੀ ਰਾਮਲੀਲਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ, ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਦਿਲਾਉਣ ਦੀ ਖਾਤਰ, ਕਿਉਂਕਿ ਅਸੀਂ ਦੋ ਸਾਲ ਦੇ ਵਿੱਚ ਲਗਭਗ ਇੱਕ ਦਰਜਨ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ, ਜਿਹਦੇ ਵਿੱਚ ਆ ਛੱਬੀ ਨਵੰਬਰ ਦਾ ਤੁਸੀਂ ਦੇਖਿਆ, ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਏ ਹਾਂ, ਫਿਰ ਸੋਲਾਂ ਨਵੰਬਰ ਨੂੰ ਸੋਲਾਂ ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ, ਛੱਬੀ ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ, ਜਾਣੀ ਲਗਾਤਾਰ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਰਹੇ।
ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਿਹਾ?
ਦੇਖੋ, ਪ੍ਰਭਾਵ ਦਾ ਤਾਂ ਜ਼ਿਆਦਾ ਮੀਡੀਆ ਨਾਲ ਜੁੜੇ ਹੋ ਤੁਸੀਂ, ਤੁਹਾਨੂੰ ਪਤਾ। ਅਸੀਂ ਇਹ ਮੰਨਦੇ ਹਾਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆਹ ਸਾਡੀ ਸਰਕਾਰ ਹੈ ਭਾਈ, ਆਹ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਹੋ।
ਜਾਬਤਾ ਲੱਗਣ ਜਾ ਰਿਹਾ, ਕੁਝ ਹੀ ਮਹਿਜ਼ ਕੁਝ ਦਿਨ ਰਹਿ ਗਏ ਨੇ, ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ? ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾਂ?
ਜਾਬਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ, ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ।
ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ। ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ, ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ?
ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ, ਇਹ ਤਾਂ ਨਹੀਂ ਪਤਾ ਯਾਰ, ਪਰ ਗੱਲ ਇਹ ਆ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ, ਕਿਉਂਕਿ ਚੋਣਾਂ ਦਾ ਵਰ੍ਹਾ ਇਹ। ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪਦਾ ਜ਼ੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ। ਲਗਭਗ ਚਾਰ ਸੌ ਬੱਸ ਸਾਡੀ ਇੱਥੇ ਆਈ ਹੈ। ਅਸੀਂ ਪੂਰਾ ਜ਼ੋਰ ਲਾਇਆ ਇੱਥੇ ਪੂਰੀ ਰਾਮਲੀਲਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ, ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਦਿਲਾਉਣ ਦੀ ਖਾਤਰ, ਕਿਉਂਕਿ ਅਸੀਂ ਦੋ ਸਾਲ ਦੇ ਵਿੱਚ ਲਗਭਗ ਇੱਕ ਦਰਜਨ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ, ਜਿਹਦੇ ਵਿੱਚ ਆ ਛੱਬੀ ਨਵੰਬਰ ਦਾ ਤੁਸੀਂ ਦੇਖਿਆ, ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਏ ਹਾਂ, ਫਿਰ ਸੋਲਾਂ ਨਵੰਬਰ ਨੂੰ ਸੋਲਾਂ ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ, ਛੱਬੀ ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ, ਜਾਣੀ ਲਗਾਤਾਰ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਰਹੇ।
ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਿਹਾ?
ਦੇਖੋ, ਪ੍ਰਭਾਵ ਦਾ ਤਾਂ ਜ਼ਿਆਦਾ ਮੀਡੀਆ ਨਾਲ ਜੁੜੇ ਹੋ ਤੁਸੀਂ, ਤੁਹਾਨੂੰ ਪਤਾ। ਅਸੀਂ ਇਹ ਮੰਨਦੇ ਹਾਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆਹ ਸਾਡੀ ਸਰਕਾਰ ਹੈ ਭਾਈ, ਆਹ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਹੋ।
ਜਾਬਤਾ ਲੱਗਣ ਜਾ ਰਿਹਾ, ਕੁਝ ਹੀ ਮਹਿਜ਼ ਕੁਝ ਦਿਨ ਰਹਿ ਗਏ ਨੇ, ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ? ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾਂ?
ਜਾਬਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ, ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ।
ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ। ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ, ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ?
ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ, ਇਹ ਤਾਂ ਨਹੀਂ ਪਤਾ ਯਾਰ, ਪਰ ਗੱਲ ਇਹ ਆ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ, ਕਿਉਂਕਿ ਚੋਣਾਂ ਦਾ ਵਰ੍ਹਾ ਇਹ। ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪਦਾ ਜ਼ੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ। ਲਗਭਗ ਚਾਰ ਸੌ ਬੱਸ ਸਾਡੀ ਇੱਥੇ ਆਈ ਹੈ। ਅਸੀਂ ਪੂਰਾ ਜ਼ੋਰ ਲਾਇਆ ਇੱਥੇ ਪੂਰੀ ਰਾਮਲੀਲਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ, ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਦਿਲਾਉਣ ਦੀ ਖਾਤਰ, ਕਿਉਂਕਿ ਅਸੀਂ ਦੋ ਸਾਲ ਦੇ ਵਿੱਚ ਲਗਭਗ ਇੱਕ ਦਰਜਨ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ, ਜਿਹਦੇ ਵਿੱਚ ਆ ਛੱਬੀ ਨਵੰਬਰ ਦਾ ਤੁਸੀਂ ਦੇਖਿਆ, ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਏ ਹਾਂ, ਫਿਰ ਸੋਲਾਂ ਨਵੰਬਰ ਨੂੰ ਸੋਲਾਂ ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ, ਛੱਬੀ ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ, ਜਾਣੀ ਲਗਾਤਾਰ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਰਹੇ।
ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਿਹਾ?
ਦੇਖੋ, ਪ੍ਰਭਾਵ ਦਾ ਤਾਂ ਜ਼ਿਆਦਾ ਮੀਡੀਆ ਨਾਲ ਜੁੜੇ ਹੋ ਤੁਸੀਂ, ਤੁਹਾਨੂੰ ਪਤਾ। ਅਸੀਂ ਇਹ ਮੰਨਦੇ ਹਾਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆਹ ਸਾਡੀ ਸਰਕਾਰ ਹੈ ਭਾਈ, ਆਹ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਹੋ।
ਜਾਬਤਾ ਲੱਗਣ ਜਾ ਰਿਹਾ, ਕੁਝ ਹੀ ਮਹਿਜ਼ ਕੁਝ ਦਿਨ ਰਹਿ ਗਏ ਨੇ, ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ? ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾਂ?
ਜਾਬਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ, ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ।
ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ।